ਸਿੱਖ ਨੇ ਕਿਹਾ, ਬਾਦਸ਼ਾਹ, ਮੈਨੂੰ ਭੁਲੇਖਾ ਲੱਗ ਗਿਆ, ਤੇਰੇ ਬੰਦੇ ਨੇ ਕਹਿ ਦਿੱਤਾ ਇੱਥੇ ਬੈਠਾ ਬਾਦਸ਼ਾਹ। ਕਹਿੰਦਾ, ਜਿੱਥੇ ਘਾਹ ਚੱਲਣਾ ਹੈ, ਜਿੱਥੇ ਮੇਰੇ ਮਿਹਨਤ ਤੇ ਕਿਰਤ ਦੇ ਟਿੱਕੇ ਟਕੇ ਚੱਲਣੇ ਨੇ ਬਾਦਸ਼ਾਹ, ਤੇਰੇ ਘਰ ਦਾ ਦਾਣਾ ਵੰਡਾ ਤੇ ਸੋਨਾ ਉੱਥੇ ਨਹੀਂ ਚੱਲਣਾ। ਉਹ ਕਹਿੰਦਾ, ਕਿਉਂ? ਪ੍ਰਿੰਸੀਪਲ ਗੰਗਾ ਸਿੰਘ ਬੜਾ ਸੋਹਣਾ ਲਿਖਦੇ ਆ, ਸੋਹਣਾ ਉਹਨਾਂ ਨੇ ਜੀਵਨ ਲਿਖਿਆ ਹਜ਼ੂਰ ਬੰਦੀ ਛੋੜ ਦਾ। ਬਾਦਸ਼ਾਹ ਪੁੱਛਦਾ, ਕਿਉਂ? ਸਿੱਖ ਕਹਿੰਦਾ, ਬਾਦਸ਼ਾਹ, ਮੁਗਲ ਰਾਜ ਤੋਂ ਪਹਿਲਾਂ ਲੋਧੀਆਂ ਦਾ ਰਾਜ ਸੀ ਨਾ? ਕਹਿੰਦਾ, ਹਾਂ। ਕਹਿੰਦਾ, ਸਾਡੇ ਘਰ ਵਿੱਚ ਲੋਧੀਆਂ ਦੇ ਰਾਜ ਦੇ ਕੋਈ ਸਿੱਕੇ ਪਏ ਨੇ, ਉਹਨਾਂ ਤੇ ਮੋਹਰਾਂ ਲੋਧੀ ਰਾਜ ਦੀਆਂ ਨੇ। ਕੀ ਲੋਧੀ ਰਾਜ ਦੀ ਕਰੰਸੀ ਮੁਗਲਾਂ ਦੇ ਰਾਜ ਵਿੱਚ ਚੱਲੇਗੀ? ਜਹਾਂਗੀਰ ਤੜਪ ਕੇ ਕਹਿੰਦਾ, ਬਿਲਕੁਲ ਨਹੀਂ, ਸਾਡੇ ਰਾਜ 'ਚ ਸਾਡਾ ਹੀ ਸਿੱਕਾ ਚੱਲੇਗਾ। ਅੱਗੋਂ ਕਹਿੰਦਾ, ਤੂੰ ਦੁਨਿਆਵੀ ਬਾਦਸ਼ਾਹ ਹੈ, ਉਹ ਸੱਚਾ ਬਾਦਸ਼ਾਹ ਹੈ। ਚੇਤੇ ਰੱਖੀ, ਜੇ ਤੇਰੇ ਰਾਜ ਵਿੱਚ